ਕਈ ਵਾਰੀ ਸਾਡੀਆਂ ਸੁੱਖੀਆਂ ਸੁੱਖਾਂ ਪੂਰੀਆਂ ਨਹੀਂ ਹੁੰਦੀਆਂ, ਆਖਿਰ ਕਿਉਂ? ਅੱਜ ਅਸੀਂ ਇਸ ਗੱਲ 'ਤੇ ਚਰਚਾ ਕਰਾਂਗੇ। ਅਸੀਂ ਕਿੰਨਾ ਕੁਝ ਸੋਚਦੇ ਹਾਂ, ਕਿੰਨੇ ਪਲਾਨ ਬਣਾਉਂਦੇ ਹਾਂ ਕਿ ਆਹ ਹੋ ਜਾਵੇ, ਕਿ ਉਹ ਹੋ ਜਾਵੇ, ਮੈਨੂੰ ਆਹ ਮਿਲ ਜੇ, ਮੈਨੂੰ ਉਹ ਮਿਲ ਜੇ। ਜਦੋਂ ਕੋਈ ਵੀ ਹੀਲਾ ਨਹੀਂ ਬਣਦਾ ਤਾਂ ਅਸੀਂ ਸੁੱਖਾਂ ਸੁੱਖਣੀਆਂ ਸ਼ੁਰੂ ਕਰ ਦਿੰਦੇ ਹਾਂ ਕਿ ਪਰਮਾਤਮਾ ਮੇਰੀ ਆਹ ਇੱਛਾ ਪੂਰੀ ਕਰ ਦਿਓ, ਮੈਂ ਇੰਨੇ ਪੈਸੇ ਚੜ੍ਹਾ ਦੂੰਗਾ, ਕਿ ਪਰਮਾਤਮਾ ਮੇਰੀ ਆਹ ਇੱਛਾ ਪੂਰੀ ਕਰ ਦਿਓ, ਮੈਂ ਇੰਨੇ ਲੱਡੂਆਂ ਦੇ ਡੱਬੇ ਚੜ੍ਹਾਵਾਂਗਾ, ਮੈਂ ਆਹ ਕਰ ਦੇਵਾਂਗਾ, ਮੈਂ ਉਹ ਕਰ ਦੇਵਾਂਗਾ। ਕਦੀ ਇਹ ਸੋਚਿਆ ਪਰਮਾਤਮਾ ਚੀਜ਼ਾਂ ਦਾ ਭੁੱਖਾ ਹੈ ਕਿ ਉਹ ਵੀ ਇਨਸਾਨਾਂ ਦੀ ਤਰ੍ਹਾਂ ਪੈਸੇ ਦੇ ਕੇ ਖੁਸ਼ ਹੋ ਜਾਵੇਗਾ ਪਿਆਰਿਓ? ਪਰ ਕਈ ਵਾਰ ਕਿਸੇ ਦੀ ਇੱਛਾ ਪੂਰੀ ਹੋ ਜਾਂਦੀ ਹੈ, ਪਰ ਕਈ ਵਾਰ ਨਹੀਂ ਹੁੰਦੀ। ਕਦੇ ਪੁੱਛਿਆ ਸਾਡੀਆਂ ਇੱਛਾ ਨਾ ਪੂਰੀ ਹੋਣ ਦੀ ਵਜ੍ਹਾ ਕੀ ਹੈ? ਅਸੀਂ ਇਹ ਕਦੇ ਨਹੀਂ ਸੋਚਦੇ। ਸਾਨੂੰ ਤਾਂ ਬਸ ਉਹੀ ਚਾਹੀਦਾ ਹੈ ਜੋ ਅਸੀਂ ਚਾਹੁੰਦੇ ਹਾਂ। ਰੱਬ ਦੀ ਕੀ ਮਰਜ਼ੀ ਹੈ, ਉਸ ਤੋਂ ਅਸੀਂ ਕੁਝ ਲੈਣਾ ਦੇਣਾ ਨਹੀਂ। ਪਰਮਾਤਮਾ ਸਾਨੂੰ ਉਹੀ ਦਿੰਦਾ ਹੈ ਜੋ ਸਾਡੇ ਵਾਸਤੇ ਚੰਗਾ ਹੈ ਪਿਆਰਿਓ। ਜਿਵੇਂ ਕਿ ਇੱਕ ਪਿਤਾ ਤੋਂ ਜਦੋਂ ਉਸਦਾ ਬੱਚਾ ਚਾਕੂ ਮੰਗਦਾ ਹੈ ਤਾਂ ਉਹ ਉਸਨੂੰ ਚਾਕੂ ਦੇਣ ਤੋਂ ਇਨਕਾਰ ਕਰ ਦਿੰਦਾ ਹੈ, ਕਿਉਂਕਿ ਉਸਨੂੰ ਪਤਾ ਹੈ ਜੇ ਮੈਂ ਇਹ ਚਾਕੂ ਦੇ ਦਿੰਦਾ ਤਾਂ ਇਸ ਨੂੰ ਨੁਕਸਾਨ ਵੀ ਹੋ ਸਕਦਾ ਹੈ। ਉਸੇ ਤਰ੍ਹਾਂ ਰੱਬ ਵੀ ਸਾਨੂੰ ਉਹੀ ਦਿੰਦਾ ਹੈ ਜੋ ਸਾਡੇ ਵਾਸਤੇ ਚੰਗਾ ਹੈ। ਇਸ ਲਈ ਕਦੇ ਵੀ ਆਪਣੀ ਮਰਜ਼ੀ ਰੱਬ ਅੱਗੇ ਨਾ ਰੱਖੋ, ਬਲਕਿ ਉਸ ਪਰਮਾਤਮਾ ਦੀ ਮਰਜ਼ੀ ਵਿੱਚ ਖੁਸ਼ ਰਹਿਣਾ ਸਿੱਖੋ ਪਿਆਰਿਓ। ਉਹ ਜੋ ਵੀ ਕਰਦਾ ਹੈ ਸਾਡੇ ਭਲੇ ਲਈ ਕਰਦਾ ਹੈ। ਸਾਡੀ ਜ਼ਿੰਦਗੀ ਵਿੱਚ ਜੋ ਵੀ ਹੁੰਦਾ ਹੈ ਉਸ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ ਹੈ ਅਤੇ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਹੁੰਦਾ ਹੈ। ਚੰਗਾ ਬੀਜਾਂਗੇ, ਚੰਗਾ ਵੱਢਾਂਗੇ ਪਿਆਰਿਓ। ਪਰਮਾਤਮਾ ਚੀਜ਼ਾਂ ਨਾਲ ਖੁਸ਼ ਨਹੀਂ ਕੀਤਾ ਜਾ ਸਕਦਾ। ਜੇਕਰ ਵਾਹਿਗੁਰੂ ਜੀ ਨੂੰ ਖੁਸ਼ ਕਰਨਾ ਹੈ ਤਾਂ ਉਸ ਦੀ ਦਿੱਤੀ ਹਰ ਇੱਕ ਦਾਤ ਦਾ ਸ਼ੁਕਰਾਨਾ ਕਰੋ, ਫਿਰ ਚਾਹੇ ਉਹ ਦੁੱਖ ਹੈ ਜਾਂ ਸੁੱਖ, ਬਸ ਦਿਨ ਰਾਤ ਸ਼ੁਕਰਾਨਾ ਕਰੋ ਵਾਹਿਗੁਰੂ ਜੀ। ਆਪਣੇ ਅੰਦਰੋਂ ਮੈਂ ਨੂੰ ਖਤਮ ਕਰਕੇ ਹੀ ਅਸੀਂ ਪਰਮਾਤਮਾ ਨੂੰ ਖੁਸ਼ ਕਰ ਸਕਦੇ ਹਾਂ, ਉਸ ਦੀ ਦਿੱਤੀ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਹਾਂ। ਕਈ ਵਾਰ ਲੋਕ ਚੁਪਹਿਰਾ ਸਾਹਿਬ ਕਰਦੇ ਹਨ ਅਤੇ ਉਹ ਕਹਿੰਦੇ ਹਨ ਕਿ ਜਦੋਂ ਦੇ ਅਸੀਂ ਚੁਪਹਿਰਾ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਸਾਡੀਆਂ ਇੱਛਾਵਾਂ ਪੂਰੀਆਂ ਹੋਣ ਲੱਗ ਗਈਆਂ। ਇਸ ਦਾ ਕਾਰਨ ਕੀ ਹੈ? ਇਸ ਦਾ ਕਾਰਨ ਇਹ ਹੈ ਕਿ ਅਸੀਂ ਦਿਨ ਰਾਤ ਰੱਬ ਦਾ ਸ਼ੁਕਰਾਨਾ ਕਰਦੇ ਹਾਂ, ਵੱਧ ਤੋਂ ਵੱਧ ਗੁਰਬਾਣੀ ਵੱਲ ਜੁੜਦੇ ਹਾਂ। ਜਿੱਥੇ ਅਸੀਂ ਛੁੱਟੀਆਂ ਵਾਲੇ ਦਿਨ ਘੁੰਮਣ ਫਿਰਨ ਜਾਂਦੇ ਸੀ, ਉੱਥੇ ਅਸੀਂ ਪਾਠ ਕਰਨਾ ਸ਼ੁਰੂ ਕਰ ਦਿੱਤਾ ਪਿਆਰਿਓ। ਗੁਰਬਾਣੀ ਵਿੱਚ ਵੀ ਇਹੀ ਦੱਸਿਆ, ਪਾਠ ਕਰਨ ਨਾਲ ਦੁੱਖ ਦੂਰ ਹੁੰਦੇ ਹਨ। ਇਸ ਕਰਕੇ ਵੱਧ ਤੋਂ ਵੱਧ ਪਰਮਾਤਮਾ ਨਾਲ ਜੁੜੋ ਅਤੇ ਜੇ ਤੁਸੀਂ ਵਾਹਿਗੁਰੂ ਜੀ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ ਦੇ ਦੱਸੇ ਹੋਏ ਰਾਹ 'ਤੇ ਚੱਲੋ, ਸਾਰੇ ਦੁੱਖ ਤੁਹਾਡੇ ਕੱਟੇ ਜਾਣਗੇ, ਤੁਹਾਡੇ ਝੋਲੀ ਸੁੱਖ ਹੀ ਸੁੱਖ ਪੈਣਗੇ। ਬਸ ਸਾਡੇ ਤੋਂ ਉਹ ਕੀ ਚਾਹੁੰਦਾ ਹੈ ਕਿ ਅਸੀਂ ਸੱਚ ਦੇ ਰਸਤੇ 'ਤੇ ਚੱਲੀਏ, ਨਾਮ ਸਿਮਰਨ ਜਪੀਏ, ਵੰਡ ਛਕੀਏ, ਕਿਰਤ ਕਰੀਏ, ਕਿਸੇ ਦਾ ਹੱਕ ਨਾ ਮਾਰੀਏ, ਕਿਸੇ ਨੂੰ ਮੰਦਾ ਨਾ ਬੋਲੀਏ।